ਰਾਜਵੀਰ ਦੀ ਵਾਈਫ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ? ਰਾਜਵੀਰ ਦੇ ਅੰਤਿਮ ਸੰਸਕਾਰ ਵੇਲੇ ਰਾਜਵੀਰ ਦੀ ਵਾਈਫ ਦੇ ਇੱਕ ਹੱਥ 'ਚ ਪਰਸ ਤੇ ਦੂਜੇ ਹੱਥ 'ਚ ਸੀ ਮੋਬਾਈਲ ਫੜਿਆ ਹੋਇਆ। ਕੀ ਉਹਨੂੰ ਰਾਜਵੀਰ ਦੀ ਮੌਤ ਦਾ ਜਰਾ ਵੀ ਨਹੀਂ ਸੀ ਅਫਸੋਸ? ਕੀ ਰਾਜਵੀਰ ਅਤੇ ਅਸ਼ਵਿੰਦਰ ਕੌਰ ਦੀ ਆਪਸ ਵਿੱਚ ਬਣਦੀ ਨਹੀਂ ਸੀ? ਲੋਕਾਂ ਵੱਲੋਂ ਇਹੋ ਜਿਹੇ ਸਵਾਲ ਪੁੱਛੇ ਜਾ ਰਹੇ ਨੇ ਅਸ਼ਵਿੰਦਰ ਕੌਰ ਨੂੰ ਅਤੇ ਕੀਤਾ ਜਾ ਰਿਹਾ ਹੈ ਅਸ਼ਵਿੰਦਰ ਕੌਰ ਨੂੰ ਟਰੋਲ। ਹੁਣ ਬਚ ਕੇ ਰਹੋ ਜਿਹੜੇ ਰਾਜਵੀਰ ਦੀ ਵਾਈਫ ਨੂੰ ਕਰ ਰਹੇ ਨੇ ਟਰੋਲ। ਰਾਜਵੀਰ ਦੀ ਮੌਤ ਨੂੰ ਹਜੇ ਵੀਹ ਤੋਂ ਬਾਈ ਦਿਨ ਹੋਏ ਨੇ, ਪਰ ਲੋਕਾਂ ਨੇ ਉਹਦੀ ਵਾਈਫ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਸ਼ਰਮ ਕਰੋ ਅਤੇ ਡੁੱਬ ਮਰੋ ਲੋਕੋ ਜਿਹੜੇ ਇਹੋ ਜਿਹੀਆਂ ਗੱਲਾਂ ਫੈਲਾ ਰਹੇ ਨੇ। ਦੇਖੋ ਪੂਰੀ ਵੀਡੀਓ ਤੇ ਜਾਣੋ ਕੀ ਹੈ ਸੱਚ ਅਤੇ ਕਿਸਨੇ ਕਿਹਾ ਇਹ ਗੱਲ। ਜੇਕਰ ਤੁਸੀਂ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ ਅਤੇ ਕਮੈਂਟਾਂ ਵਿੱਚ ਇਹੋ ਜਿਹੇ ਲੋਕਾਂ ਬਾਰੇ ਆਪਣੀ ਰਾਏ ਜ਼ਰੂਰ ਲਿਖੋ ਜਿਹੜੇ ਇਹੋ ਜਿਹੀਆਂ ਸ਼ਰਮਨਾਕ ਹਰਕਤਾਂ ਕਰਦੇ ਨੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਇਹੋ ਜਿਹੇ ਮਾਮਲੇ ਦੀ ਜਿਸ ਨੇ ਹਰ ਉਸ ਇਨਸਾਨ ਦਾ ਦਿਲ ਹਿਲਾ ਦਿੱਤਾ ਹੈ ਜਿਸ ਨੇ ਪਿਆਰ ਵਿਛੋੜੇ ਤੇ ਦੁੱਖ ਮਹਿਸੂਸ ਕੀਤਾ ਹੋਵੇ। ਦੋਸਤੋ, ਰਾਜਵੀਰ ਜਵੰਦਾ ਦੀ ਮੌਤ ਨੂੰ ਹਲੇ ਵੀਹ ਤੋਂ ਬਾਈ ਦਿਨ ਹੀ ਹੋਏ ਨੇ। ਇਹ ਕਲਾਕਾਰ ਇੱਕ ਸਾਦਗੀ ਭਰਾ ਬੰਦਾ ਸੀ ਜਿਸ ਨੇ ਪੰਜਾਬੀ ਸੰਗੀਤ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਦੁੱਖ ਦੀ ਗੱਲ ਹੈ ਉਹ ਇਹ ਹੈ ਕਿ ਹੁਣ ਲੋਕਾਂ ਉਸ ਦੀ ਪਤਨੀ ਨੂੰ ਟਰੋਲ ਕਰ ਰਹੇ ਨੇ। ਕੋਈ ਕਹਿੰਦਾ ਏ ਉਸਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਕੋਈ ਕਹਿੰਦਾ ਏ ਉਸਦੇ ਹੱਥ 'ਚ ਪਰਸ ਕਿਉਂ ਸੀ ਤੇ ਕੋਈ ਇਹ ਤੱਕ ਕਹਿੰਦਾ ਏ ਉਸਨੇ ਚਿਹਰੇ ਤੇ ਮਾਸਕ ਕਿਉਂ ਲਾਇਆ। ਸੋਚੋ ਦੋਸਤੋ, ਇਹ ਔਰਤ ਜਿਸ ਨੇ ਹੁਣੇ ਹੁਣੇ ਆਪਣਾ ਜੀਵਨ ਸਾਥੀ ਗਵਾਇਆ ਹੈ, ਜਿਸ ਦੀ ਦੁਨੀਆ ਹੀ ਉਜੜ ਗਈ, ਉਹ ਕਿਸ ਹਾਲਤ ਵਿੱਚ ਹੋਵੇਗੀ? ਉਸ ਵੇਲੇ ਉਸਦੇ ਦਿਮਾਗ 'ਚ ਕੀ ਚੱਲ ਰਿਹਾ ਹੋਵੇਗਾ? ਕਿ ਉਹ ਸੂਟ ਦੇ ਰੰਗ ਬਾਰੇ ਸੋਚੇਗੀ ਜਾਂ ਦੁੱਖ ਦੇ ਉਸ ਸਮੇਂ 'ਚ ਆਪਣੇ ਹੋਸ਼ ਹੀ ਗੁਵਾ ਬੈਠੀ ਹੋਵੇਗੀ? ਅਸਲ ਗੱਲ ਇਹ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਹਮੇਸ਼ਾ ਆਪਣੀ ਪ੍ਰਾਈਵੇਸੀ ਵਿੱਚ ਰਹੀ। ਉਹ ਕਦੇ ਸੋਸ਼ਲ ਮੀਡੀਆ ਤੇ ਨਹੀਂ ਆਈ, ਨਾ ਹੀ ਕਦੇ ਰਾਜਵੀਰ ਨੇ ਉਸ ਨਾਲ ਫੋਟੋ ਪੋਸਟ ਕੀਤੀ। ਉਹ ਇੱਕ ਸਿੱਧੀ ਸਾਦੀ ਮਹਿਲਾ ਹੈ ਜਿਸ ਨੂੰ ਸਾਈਡ ਕੈਮਰਿਆਂ ਤੇ ਲੋਕਾਂ ਦੀਆਂ ਅੱਖਾਂ ਦੀ ਆਦਤ ਨਹੀਂ। ਪਰ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਇਹ ਸਭ ਜਾਣਦੇ ਹੋਏ ਵੀ ਉਸ ਦੇ ਦੁੱਖ ਉੱਤੇ ਟਿੱਪਣੀ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਪਾਸੇ ਉਹ ਔਰਤ ਆਪਣਾ ਜੀਵਨ ਸਾਥੀ ਹਮੇਸ਼ਾ ਲਈ ਗਵਾ ਬੈਠੀ ਹੈ ਤੇ ਦੂਜੇ ਪਾਸੇ ਲੋਕ ਉਸ ਦੇ ਕੱਪੜਿਆਂ ਦੇ ਰੰਗਾਂ ਤੇ ਜੱਜ ਕਰ ਰਹੇ ਨੇ। ਦੋਸਤੋ, ਹਰ ਇਨਸਾਨ ਦਾ ਦੁੱਖ ਜ਼ਾਹਿਰ ਕਰਨ ਦਾ ਤਰੀਕਾ ਵੱਖਰਾ ਹੁੰਦਾ ਏ। ਕੋਈ ਰੋ ਕੇ ਆਪਣਾ ਦਰਦ ਕੱਢਦਾ ਏ ਤੇ ਕੋਈ ਚੁੱਪ ਰਹਿ ਕੇ ਅੰਦਰੋਂ ਟੁੱਟਦਾ ਏ। ਸਾਨੂੰ ਕਿਸੇ ਦਾ ਦਰਦ ਮਾਪਣ ਦਾ ਹੱਕ ਨਹੀਂ। ਨਾ ਸੂਟਾਂ ਦੇ ਰੰਗ ਨਾਲ ਕਿਸੇ ਦਾ ਦੁੱਖ ਘੱਟ ਹੁੰਦਾ ਏ, ਨਾ ਪਰਸ ਫੜਨ ਨਾਲ ਕਿਸੇ ਦਾ ਜਜ਼ਬਾਤ ਮਿਟ ਜਾਂਦੇ ਨੇ। ਅਸਲੀ ਇਨਸਾਨੀਅਤ ਇਹ ਹੈ ਕਿ ਅਸੀਂ ਕਿਸੇ ਦੇ ਵਿਛੋੜੇ 'ਚ ਉਸ ਦੀ ਹੌਸਲਾ ਅਫਜ਼ਾਈ ਕਰੀਏ, ਨਾ ਕਿ ਉਸ ਦੀ ਕਮਜ਼ੋਰੀਆਂ ਨੂੰ ਮਜ਼ਾਕ ਬਣਾਈਏ। ਰਾਜਵੀਰ ਜਵੰਦਾ ਦੀ ਪਤਨੀ ਦਾ ਦਰਦ ਉਹ ਸਮਝ ਸਕਦਾ ਹੈ ਜਿਸ ਨੇ ਆਪਣਾ ਸਾਥੀ ਗਵਾਇਆ ਹੋਵੇ। ਉਹ ਹੁਣ ਸਿਰਫ ਇੱਕ ਪਤਨੀ ਨਹੀਂ, ਇੱਕ ਮਾਂ, ਇੱਕ ਧੀ ਤੇ ਇੱਕ ਮਜ਼ਬੂਤ ਔਰਤ ਹੈ ਜੋ ਆਪਣੇ ਬੱਚਿਆਂ ਲਈ ਖੜੀ ਹੈ। ਦੁੱਖ ਦੇ ਸਮੁੰਦਰ 'ਚ ਵੀ ਹਿੰਮਤ ਨਾਲ ਤੈਰ ਰਹੀ ਹੈ। ਤੁਸੀਂ ਦੱਸੋ ਦੋਸਤੋ, ਕਿ ਅਸੀਂ ਇਸ ਸਮੇਂ ਉਸ ਔਰਤ ਦੀ ਹੌਸਲਾ ਅਫਜ਼ਾਈ ਨਹੀਂ ਕਰਨੀ ਚਾਹੀਦੀ ਕਿ ਸਾਡੇ ਸ਼ਬਦ ਉਸ ਦੇ ਜ਼ਖਮ ਹੋਰ ਨਾ ਖੋਲ ਦੇਣਗੇ? ਕਮੈਂਟ ਕਰਕੇ ਜਰੂਰ ਦੱਸੋ, ਤੁਹਾਨੂੰ ਕੀ ਲੱਗਦਾ ਏ, ਇਹੋ ਜਿਹੇ ਸਮੇਂ 'ਚ ਟਰੋਲਿੰਗ ਕਰਨੀ ਠੀਕ ਏ ਜਾਂ ਸਾਨੂੰ ਉਸ ਦੇ ਪਰਿਵਾਰ ਨੂੰ ਸਕੂਨ ਨਾਲ ਇਹ ਦੁੱਖ ਭਰੀ ਘੜੀ ਗੁਜ਼ਾਰਨ ਦੇਣੀ ਚਾਹੀਦੀ ਏ? ਅਸੀਂ Socialmediaupdate ਵੱਲੋਂ ਰਾਜਵੀਰ ਜਵੰਦਾ ਜੀ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦੇ ਹਾਂ। ਉਹ ਜਿੱਥੇ ਵੀ ਹੋਣ ਖੁਸ਼ ਤੇ ਸ਼ਾਂਤ ਹੋਣ ਤੇ ਉਹਨਾਂ ਦਾ ਪਰਿਵਾਰ ਇਸ ਦੁੱਖ ਤੋਂ ਬਾਹਰ ਆਉਣ ਦੀ ਤਾਕਤ ਪਾਵੇ। ਸਤਿ ਸ਼੍ਰੀ ਅਕਾਲ ਜੀ।